ਆਹ ਦੇਖੋ ਬਈ, ਕਿੱਦਾਂ ਤਹਿਸ ਨਹਿਸ ਹੋ ਰਿਹਾ, ਕਿੱਦਾਂ ਮਤਲਬ ਕਿ ਹਮਲਿਆਂ ਦੇ ਨਾਲ ਘਰ ਦੇ ਘਰ ਤਬਾਹ ਹੋ ਰਹੇ ਆ, ਦੁਨੀਆ ਦਾ ਨਾਸ਼ ਹੋ ਰਿਹਾ। ਕਿੱਦਾਂ ਪਹਿਲਾਂ ਜਿਹਾ ਜਿਵੇਂ 1947 ਦੇ ਵਿੱਚ ਵਾਰ ਹੋਇਆ ਸੀ, ਇਸ ਤਰ੍ਹਾਂ ਹੀ ਹੁਣ ਹੋ ਰਿਹਾ। ਹੁਣ ਅੱਗੇ ਨਾਲੋਂ ਵੀ ਕਹਿੰਦੇ ਭਿਆਨਕ ਉੱਥੇ ਹਮਲੇ ਹੋ ਰਹੇ ਆ। ਰੱਬ ਮਿਹਰ ਕਰੇ, ਸਭ ਤੇ ਮਿਹਰ ਭਰਿਆ ਹੱਥ ਰੱਖੇ। ਇਹ ਪਰਮਾਤਮਾ ਦੇ ਮੂਹਰੇ ਅਰਦਾਸ ਕਰੋ ਕਿ ਇਹ ਜੋ ਜੰਗ ਹੈ ਬੰਦ ਹੋ ਜਾਵੇ, ਰੁਕ ਜਾਵੇ, ਕਿਉਂਕਿ ਅਰਦਾਸ ਦੇ ਵਿੱਚ ਬਹੁਤ ਪਾਵਰ ਆ। ਤੇ ਇਹ ਸਰਕਾਰਾਂ ਦਾ ਕੁਛ ਨਹੀਂ ਜਾਣਾ, ਨਾਸ਼ ਤਾਂ ਇਹ ਦੁਨੀਆ ਦਾ ਹੀ ਹੋ ਰਿਹਾ ਗਾ, ਘਰ ਤਬਾਹ ਗਰੀਬ ਲੋਕਾਂ ਦੇ ਹੋ ਰਹੇ ਆ। ਕਿਉਂਕਿ ਆਹ ਜੋ ਕਹਿ ਰਹੇ ਆ ਨਾ, ਜੰਗ ਦੀ ਵਾਹ ਵਾਹ ਕਰ ਰਹੇ ਆ, ਬਹੁਤ ਖੁਸ਼ ਹੋ ਰਹੇ ਆ ਕਈ, ਉਹਨਾਂ ਨੂੰ ਕੀ ਪਤਾ ਗਾ ਗਰੀਬਾਂ ਦੇ ਘਰ ਕਿੱਦਾਂ ਨਾਸ਼ ਹੋ ਰਹੇ ਆ। ਸਭ ਲਈ ਅਰਦਾਸ ਕਰੋ, ਭਾਵੇਂ ਪਾਕਿਸਤਾਨ ਆ, ਭਾਵੇਂ ਹਿੰਦੁਸਤਾਨ ਆ, ਕਿਉਂਕਿ ਜੇ ਇਨਸਾਨੀਅਤ ਆ ਤਾਂ ਸਭ ਕੁਝ ਆ, ਜੇ ਇਨਸਾਨੀਅਤ ਹੈ ਨਹੀਂ ਤਾਂ ਕੁਛ ਵੀ ਨਹੀਂ। ਮੇਨ ਗੱਲ ਇਨਸਾਨੀਅਤ ਦੀ ਹੁੰਦੀ ਆ।